ਸਾਰੇ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਮੈਂ ਆਦੀ ਵਾਲਮੀਕੀ ਅਮਿਤਕਰ ਮਹਾਪਚਾਇਆ ਗਟਾ ਦਾ ਮੁੱਖ ਸੰਚਾਲਕ ਆ ਸੋ ਅੱਜ ਜਿਹੜਾ ਡੀਸੀਪੀ ਸਾਹਿਬ ਨੂੰ ਮਿਲਣ ਦਾ ਮਕਸਦ ਇਹ ਸੀ ਕਿ ਜਿਹੜੇ ਲਾਇਨ ਆਰਡਰ ਆ ਇਹ ਹਮੇਸ਼ਾ ਹੀ ਸਮਾਜ ਦੀ ਜਿਹੜੀ ਆ ਗੱਲਬਾਤ ਨੂੰ ਸੋਂਦੇ ਆ ਵਾਲਮੀਕੀ ਸਮਾਜ ਦੀ ਔਰ ਸਾਡੇ ਹੀ ਵਾਲਮੀਕੀ ਸਮਾਜ ਦੀ ਸਾਡੀ ਜਿਹੜੀ ਭੈਣ ਆ ਪੂਜਾ ਜਿਹੜੇ ਆਪਣੇ ਰਾਮਬਗ ਦੇ ਵਿੱਚ ਰਹਿੰਦੇ ਆ ਔਰ ਇਹਨਾਂ ਦਾ ਬੇਟਾ ਵਾ ਰਗੂ ਜਿਹੜਾ ਰਾਹੁਲ ਕੁਮਾਰ ਰਗੂ ਆ ਔਰ ਇਹ ਪਿਛਲੇ ਕਾਫੀ ਪਿਛਲੇ ਸਬੇ ਦੇ ਵਿੱਚ ਕੋਈ ਨਸ਼ੇ ਦੇ ਇਤੇ ਕੋਈ ਪਰਚੇ ਦਰਜ ਹੋਏ ਸੀ ਔਰ ਜਿਹੜੇ ਕੁਛ ਤੇ ਕੁਛ ਪਰਚੇ ਵੀ ਚੁਏ ਭਰੀ ਹੋ ਚੁਕਿਆ ਆ ਵਾ ਤੇ ਇੱਕ ਦੋ ਜਿਹੜੇ ਆ ਉਹ ਟਰੈਕ ਤੇ ਹੀ ਆ ਉਹ ਵੀ ਮਤਲਬ ਇਹ ਥੋੜੇ ਦਿਨਾਂ ਦਾ ਜਾਂ ਥੋੜੇ ਸਮੇਂ ਤੱਕ ਇਹ ਉਹ ਵੀ ਭਰੀ ਹੋ ਜਾਏਗਾ ਤੇ ਉਹਦੇ ਸੰਬੰਧ ਦੇ ਵਿੱਚ ਇਸ ਪਰਿਵਾਰ ਦੇ ਘਰ ਦੇ ਵਿੱਚ ਲਗਾਤਾਰ ਜਿਹੜੀ ਪੁਲਿਸ ਪ੍ਰਸ਼ਾਸਨ ਆ ਕੇ ਲਗਾਤਾਰ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੀ ਪਈ ਆ ਔਰ ਜਿਹੜੀ ਪੰਜਾਬ ਸਰਕਾਰ ਆ ਪੰਜਾਬ ਸਰਕਾਰ ਨੇ ਕਿਹਾ ਕਿ ਜਿਹੜੇ ਵੀ ਲੋਕ ਮੁਕਤਾਰਾਣਾ ਨਾਲ ਜੁੜਨਾ ਚਾਹੁੰਦੇ ਆ ਤੇ ਉਹ ਅੱਗੇ ਆ ਕੇ ਸਗੋਂ ਵਧਣ ਤੇ ਜਿਹੜੇ ਨਸ਼ੇ ਤੋਂ ਜਿਹੜੇ ਲੋਕ ਰਹਾਤ ਹੋ ਸਕਣ। ਅੱਜ ਇਹ ਪਰਿਵਾਰ ਜਿਹੜਾ ਵਾ ਮੁਕਤਾਰਾਣਾ ਨਾਲ ਜੁੜਨਾ ਚਾਹੁੰਦਾ ਵਾ ਇਹਨਾਂ ਦਾ ਜਿਹੜਾ ਬੇਟਾ ਮੁਕਤਾਰਾਣਾ ਨਾਲ ਜੁੜਨਾ ਚਾਹੁੰਦਾ ਵਾ ਮਗਰ ਫੇਰ ਵੀ ਅੱਜ ਜਿਹੜੀ ਲਗਾਤਾਰ ਆ ਜਿਹੜਾ ਪੁਲਿਸ ਇਹਨਾਂ ਨੂੰ ਬਾਰ-ਬਾਰ ਟਾਰਗੇਟ ਕਰਕੇ ਇਹਨਾਂ ਦੇ ਘਰ ਦੇ ਵਿੱਚ ਜਾਂਦੀ ਆ ਘਰ ਦੇ ਵਿੱਚ ਜਾ ਕੇ ਨਜਾਇਜ਼ ਕਿਸੇ ਵਾਰੰਟ ਤੋਂ ਬਿਨਾ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੀ ਹੈ ਇਹਨਾਂ ਦੇ ਪਰਿਵਾਰ ਨੂੰ ਤੰਗ ਪ੍ਰੇਸ਼ਾਨ ਕਰਦੀ ਆ ਔਰ ਜਾ ਕੇ ਐਵੇਂ ਨਜਾਇਜ਼ੀ ਫੋਟੋਆਂ ਖਿੱਚਦੀ ਰਹਿੰਦੀ ਆ ਔਰ ਨਜਾਇਜ਼ੀ ਇਹਨਾਂ ਦੇ ਘਰ ਦੀ ਤਲਾਸ਼ੀ ਲੈਂਦੀ ਰਹਿੰਦੀ ਆ ਇਹ ਭੈਣ ਬਹੁਤ ਜ਼ਿਆਦਾ ਤੰਗ ਪ੍ਰੇਸ਼ਾਨ ਹੀ ਜਿਸੇ ਕਾਰਨ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀ ਆ ਉਹ ਪਹੁੰਚੀ ਆ ਅੱਜ ਅਸੀਂ ਅਫਸਰਾ ਦੀ ਨੋਟਿਸ ਚ ਲਿਆਂਦਾ ਵਾ ਕਿ ਜਿਹੜਾ ਬੰਦਾ ਮੁਖ ਧਾਰਾ ਚਾਉਣਾ ਚਾਹੁੰਦਾ ਵਾ ਔਰ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਵੀ ਇੰਨੀ ਗੱਲ ਕਹੀ ਕਿ ਜਿਹੜੇ ਲੋਕ ਮੁਖ ਧਾਰਾ ਨਾਲ ਜੁੜਨਾ ਚਾਹੁੰਦੇ ਆ ਉਹ ਅੱਗੇ ਆਣ ਮਗਰ ਜਦੋਂ ਇਹ ਬੱਚੇ ਅੱਗੇ ਹੁੰਦੇ ਆ ਵਾਲਮੀਕੀ ਸਮਾਜ ਦੇ ਬੱਚਿਆਂ ਨੂੰ ਇਹ ਟਾਰਗੇਟ ਕਰਦੇ ਆ ਔਰ ਵਾਲਮੀਕੀ ਸਮਾਜ ਦੇ ਬੱਚਿਆਂ ਨੂੰ ਜਿਹੜਾ ਲਗਾਤਾਰ ਝੂਠੇ ਪਰਚੇ ਪਾ ਕੇ ਉਹਨਾਂ ਤੇ ਜਿਹੜਾ ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਜੇਲਾ ਚ ਪਾਉਂਦੇ ਆ ਅੱਜ ਤੁਸੀਂ ਡੀਸੀਪੀ ਸਾਹਿਬ ਨੂੰ ਮਿਲਿਆ ਉਹਨਾਂ ਨੇ ਕੀ ਕਹਿੰਦੇ ਅਸੀਂ ਤੇ ਉਹਨਾਂ ਨੂੰ ਗਿਆ ਵਾ ਕੇ ਦੇਖੋ ਜੀ ਜਿਹੜੇ ਲੋਕ ਬੱਚੇ ਸਾਡੇ ਜਿਹੜੇ ਪਹਿਲਾ ਜਿਹੜੇ ਨਸ਼ੇ ਪੀਂਦੇ ਹੀ ਜਾਂ ਨਸ਼ੇ ਛੱਡ ਚੁੱਕੇ ਆ ਜਾਂ ਨਸ਼ਾ ਵੇਚਦੇ ਪਰ ਬੰਦ ਕਰ ਚੁੱਕੇ ਆ ਜੇ ਅੱਜ ਉਹ ਮਿਹਨਤ ਮਜ਼ਦੂਰੀ ਕਰਕੇ ਜੇ ਆਪਣੇ ਪਰਿਵਾਰ ਨੂੰ ਪਾਲਦੇ ਪਏ ਆ ਤੇ ਫਿਰ ਉਹਨਾਂ ਨੂੰ ਮੁਖਧਾਰਾ ਚ ਆਣਾ ਆਣ ਦੇਣਾ ਚਾਹੀਦਾ ਵਾ ਹਰ ਵਾਰ ਅਸੀਂ ਉਹਨਾਂ ਨੂੰ ਕਦੀ ਕਲੰਦਰਾਪਾ ਦੇ ਨਜਾਇਜ਼ ਹੀ ਉਹਨਾਂ ਦੇ ਉੱਤੇ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਤੰਗ ਪਰੇਸ਼ਾਨ ਕਰਦੇ ਆ ਇਹ ਕੋਈ ਵੈਸੇ ਕੋਈ ਜ਼ਿੰਦਗੀ ਥੋੜਾ ਮੇਰੇ ਇਹੋ ਜੀ ਜਿੰਦਗੀ ਇਸ ਕਰਕੇ ਅਸੀਂ ਬੇਨਤੀ ਅੱਜ ਡੀਸੀਪੀ ਸਾਹਿਬ ਨੂੰ ਕੀਤੀ ਆ ਕਿ ਜਿਹੜੇ ਬੱਚੇ ਸਮਾਜ ਦੇ ਮੁਖਧਾਰਾ ਨਾਲ ਜੁੜਨਾ ਚਾਹੁੰਦੇ ਆ ਜਿਹੜੇ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਘਰਵਾਰ ਚਲਾਉਣਾ ਚਾਹੁੰਦੇ ਆ ਫਿਰ ਉਹਨਾਂ ਨੂੰ ਤੇ ਜੀਵਨ ਦਿਓ ਨਜਾਇਜ਼ੀ ਤੁਸੀਂ ਯਕੀਨਾਂ ਨੇ ਇਹਨਾਂ ਨੂੰ ਚੁੱਕ ਚੋਕ ਕੇ ਨਜਾਇਜ਼ੀ ਝੂਠੇ ਇਹਨਾਂ ਦੇ ਪਰਚੇ ਦਰਜ ਕਰਕੇ ਫਿਰ ਇਹਨਾਂ ਨੂੰ ਤੁਸੀਂ ਜੇਲ੍ਹਾਂ ਦੀਆਂ ਚਲਾਕਾ ਤੋਂ ਤੇ ਪਿੱਛੇ ਛੁੱਟੀ ਜਾਂਦੇ ਦੇ। ਕੀ ਭਰੋਸਾ ਦਿੱਤਾ ਗਿਆ ਜੀ। ਦੇਖੋ ਜੀ ਹਮੇਸ਼ਾ ਲੋਅ ਇਨ ਆਰਡਰ ਨੂੰ ਜਿੱਦੋਂ ਵੀ ਆਪਾਂ ਮਿਲੇ ਆ ਪਰ ਜਿਹੜਾ ਵੀ ਭਰੋਸਾ ਦਿੰਦੇ ਤੇ ਬਹੁਤ ਵਧੀਆ ਵਾ। ਮਗਰ ਅਹੀਂ ਚਾਹੁੰਦੇ ਆ ਕਿ ਜੇ ਤੁਸੀਂ ਭਰੋਸਾ ਦਿੰਦੇ ਤੇ ਫਿਰ ਸਾਨੂੰ ਉਹਦੇ ਤੇ ਕਲੋਣਾ ਵੀ ਚਾਹੀਦਾ ਵਾ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੇ ਨਜਾਇਜ਼ ਕਿਸੇ ਤੇ ਝੂਠੇ ਪਰਚੇ ਨਾ ਦਰਜ ਕੀਤੇ ਜਾਣ ਔਰ ਜਿਹੜੇ ਲੋਕ ਜੁੜਨਾ ਕਿ ਉਹ ਇਹਦੇ ਵਿੱਚ ਪੁਲਸ ਦੀ ਸਿਵਤਿਆ ਕਿ ਜੇ ਜਿਨ੍ਹਾਂ ਚ ਜਦੋਂ ਇਹ ਨਸ਼ਿਆਂ ਤੋਂ ਰਾਹਤ ਹੋ ਜਾਣਗੇ ਜਦੋਂ ਇਹ ਆਪਣੇ ਕਾਰੋਬਾਰ ਦੇ ਵਿੱਚ ਸੈੱਟ ਹੋ ਜਾਣਗੇ ਤੇ ਫਿਰ ਇਹ ਪੁਲਸ ਦੀ ਵੀ ਦੇ ਨਾਲ ਸਿਵਤ ਕਰਣਗੇ ਕਿ ਨੋ ਜੀ ਅਸੀਂ ਹੁਣ ਚੰਗੇ ਹੋ ਗਏ ਆ ਤੇ ਪੁਲਸ ਵੀ ਸਾਡੇ ਸਾਥ ਦੇ ਰਹੀ ਆ ਪੁਲਸ ਨੂੰ ਚਾਹੀਦਾ ਵਾ ਕਿ ਸਾਥ ਦੇਣਾ ਤੇ ਜੇ ਇਸ ਕਰਕੇ ਪੁਲਸ ਸਾਥ ਦੇਵੇ ਇਹਨਾਂ ਦੇ ਪੁਲਸ ਦੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੀ ਆ ਮਗਰ ਅਸੀਂ ਐ ਨਹੀਂ ਕਹਿੰਦੇ ਕਿ ਜਿਹੜੇ ਲੋਕ ਨਸ਼ਾ ਪੀਂਦੇ ਆ ਜਾਂ ਜਿਹੜੇ ਲੋਕ ਨਸ਼ਾ ਵੇਚਦੇ ਆ ਉਹਨਾਂ ਨੂੰ ਤੁਸੀਂ ਟਾਰਗੇਟ ਨਾ ਕਰੋ ਮਗਰ ਉਹਨਾਂ ਨੂੰ ਕਰੋ ਉਹਨਾਂ ਨੂੰ ਜੇ ਜਾਓ ਉਹਨਾਂ ਦੇ ਘਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜੋ ਮਗਰ ਇਹ ਨਹੀਂ ਕਹਿੰਦੇ ਕਿ ਜਿਹੜੇ ਲੋਕ ਨਜਾਇਜ਼ ਤੁਸੀਂ ਵਿੱਚ ਇਨਵੋਲ ਕਰੀ ਜਾਂਦੇ ਉਹਨਾਂ ਨੂੰ ਨਾ ਕਰੋ ਇਸ ਕਰਕੇ ਬੇਨਤੀ ਆ ਕਿ ਸਭ ਦਾ ਧਿਆਨ ਰੱਖਿਆ ਜਾਵੇ ਜਿਹੜੇ ਲੋਕ ਜੁੜਨਾ ਚਾਹੁੰਦੇ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੁੰਦੇ ਆ ਉਹ ਦੇਣ ਔਰ ਜਿਹੜੇ ਲੋਕ ਨਸ਼ੇ ਦੇ ਵਿੱਚ ਜਿਹੜੇ ਐਸਟੈਂਟ ਜਿਨ੍ਹਾਂ ਨੇ ਨਸ਼ੇ ਦਾ ਗੰਧ ਪਾਇਆ ਵਾ ਉਹਨਾਂ ਨੂੰ ਜ਼ਰੂਰ ਨਖੇਲ ਪਾਵੇ ਜੈ ਵਾਲਮੀਕੀ ਜੈ ਵੀਰ ਜੈ ਬਾਲ